ਬੱਬੂ ਮਾਨ ਨੇ ਬਿਲਕੁਲ ਸਹੀ ਗਾਣਾ ਗਾਇਆ ਸੀ ਕਿ ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਦੇ ਰੱਬ ਦੀ ਤਖਤੀ ਪਾਤੀ, ਕਿ ਇਹ ਅਨਪੜ੍ਹ ਲੋਕਾਂ ਨੇ ਬੰਦੇ ਨੂੰ ਰੱਬ ਬਣਾਤਾ। ਏਡੇ ਮੂਰਖ ਲੋਕਾਂ ਨੇ ਕਿ ਆਪਦੇ ਗੁਰੂ ਦੇ ਵਿੱਚ ਇਹਨਾਂ ਨੂੰ ਵਿਸ਼ਵਾਸ ਨਹੀਂ ਹੈਗਾ। ਕਿ ਇਹ ਜਿਹੜੇ derawaad ਸਿਸਟਮ ਚੱਲਦੇ ਨੇ, ਬੱਬੂ ਮਾਨ ਨੇ ਕਿੰਨੇ ਹੀ ਗਾਣੇ derawaad 'ਤੇ ਜਿਹੜੇ ਗਾਏ ਨੇ, ਪਰ ਬਹੁਤਿਆਂ ਨੂੰ ਇਹ ਗੱਲ ਚੁੱਭ ਸਕਦੀ ਹੈ ਕਿਉਂਕਿ ਇਹ ਸੱਚਾਈ ਹੈ ਕਿ ਆਪਦੇ ਗੁਰੂ ਤੋਂ ਮੁੱਖ ਮੋੜ ਲੈਂਦੇ ਆ। ਇਹ ਸਾਡੇ ਦੋਗਲੇ ਚਿਹਰੇ ਵਿੱਚ ਬਹੁਤ ਬੈਠੇ ਆ ਜਿਹੜੇ ਨਕਲੀ ਪੱਗਾਂ ਬੰਨ੍ਹੀ ਬੈਠੇ ਆ, ਗਿੱਦੜ ਛੁਪੇ ਹੋਏ ਨੇ, ਆਪਦੇ ਆਪ ਨੂੰ ਬਾਹਲੇ ਵੱਡੇ ਸਰਦਾਰ ਕਹਾਉਂਦੇ ਨੇ ਅਤੇ ਜਾ ਕੇ ਇਹਨਾਂ ਦੇ ਪੈਰੀਂ ਡਿੱਗ ਪੈਂਦੇ ਨੇ। ਬਹੁਤੇ ਵਿੱਚ ਇਨਸਾਨ ਇੱਦਾਂ ਦੇ ਨੇ ਜਿਹੜੇ ਘਰੇ ਆਪਦੀ ਮਾਂ ਪਿਓ ਦੀ ਇੱਜ਼ਤ ਨਹੀਂ ਕਰਦੇ, ਆਪਦੇ ਮਾਂ ਪਿਓ ਨੂੰ ਘਰੋਂ ਕੱਢ ਦਿੰਦੇ ਨੇ ਅਤੇ ਬਾਬਿਆਂ ਦੇ ਜਾ ਕੇ ਹੱਥ ਪੈਰ ਘੁੱਟਣਗੇ ਕਿ ਸਾਡੇ 'ਤੇ ਕਿਰਪਾ ਹੋ ਜਾਵੇ। ਕਿ ਆਪਦੇ ਮਾਂ ਪਿਓ ਦੀ ਸੇਵਾ ਨੂੰ ਭੁੱਲ ਗਏ। ਜੇ ਤੁਸੀਂ ਆਪਦੇ ਮਾਂ ਪਿਓ ਦੇ ਹੱਥ ਪੈਰ ਨਹੀਂ ਨੱਪ ਸਕਦੇ, ਜਾ ਕੇ ਬਾਬਿਆਂ ਦੇ ਨੱਪੀ ਜਾਂਦੇ ਹੋ। ਕਿ ਜਿਹੜਾ ਸਵਰਗ ਹੈ, ਜਿਹੜੇ ਤੁਹਾਡੇ ਰੋਗ, ਜਿਹੜੇ ਦੁੱਖ ਤੁਹਾਡੇ ਜਿਹੜੇ ਨਸ਼ਟ ਹੋਣੇ ਨੇ, ਉਹ ਜੇ ਤੁਸੀਂ ਆਪਦੇ ਮਾਂ ਪਿਓ ਦੀ ਸੇਵਾ ਕਰੋਗੇ। ਬਾਬਿਆਂ ਦੇ ਹੱਥ ਪੈਰ ਨੱਪਣ ਦੇ ਨਾਲੋਂ ਆਪਦੇ ਮਾਂ ਪਿਓ ਦੇ ਹੱਥ ਪੈਰ ਨੱਪ ਲਿਆ ਕਰੋ, ਉਹੀ ਤੁਹਾਨੂੰ ਤਾਰ ਦੇਣਗੇ। ਆਹ ਵੀਡੀਓ ਅੱਗੇ ਮੈਂ ਤੁਹਾਨੂੰ ਦਿਖਾਉਂਦਾ, ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਿਓ ਕੀ ਸਿਸਟਮ ਆ। ਮੈਂ ਖਿਲਾਫ ਨਹੀਂ ਹੈਗਾ। ਜਿਹੜੇ ਸਾਡੇ ਆਪ ਦੇ ਕੁਝ ਬੰਦੇ ਬੈਠੇ ਨੇ ਦੋਗਲੇ, ਮੈਂ ਉਹਨਾਂ 'ਤੇ ਵੀ ਹੈਰਾਨ ਆ ਕਿ ਉਹਨਾਂ ਦਾ ਆਪਦੇ ਗੁਰੂ ਤੋਂ ਮੁੱਖ ਕਿਵੇਂ ਮੋੜ ਲੈਂਦੇ ਨੇ, ਕਿ ਜਿਨ੍ਹਾਂ ਨੇ ਏਡੀਆਂ ਸ਼ਹੀਦੀਆਂ ਦਿੱਤੀਆਂ ਨੇ, ਸ਼ਹਾਦਤਾਂ ਦਿੱਤੀਆਂ ਨੇ, ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਪਾਤਸ਼ਾਹ ਨੇ, ਬਾਜਾਂ ਵਾਲੇ ਨੇ, ਦਸਮ ਪਾਤਸ਼ਾਹ ਨੇ ਕਿ ਆਪਦੇ ਚਾਰ ਪੁੱਤ ਵਾਰ ਦਿੱਤੇ, ਪਰ ਇਹ ਆਪਦੇ ਆਪ ਨੂੰ ਬਾਹਲੇ ਵੱਡੇ ਸਰਦਾਰ ਕਹਾਉਣ ਵਾਲੇ ਜਿਹੜੇ ਗਿੱਦੜ ਫਸੇ ਹੋਏ ਨੇ, ਸਿਰ 'ਤੇ ਰੱਖ ਕੇ ਆ ਤਾਜ ਨੂੰ ਜਾ ਕੇ ਹਰ ਇੱਕ ਦੇ ਜਿਹੜੇ ਪੈਰੀਂ ਡਿੱਗ ਪੈਂਦੇ ਨੇ ਦੋਗਲੇ, ਉਹ ਵੀ ਤੁਹਾਨੂੰ ਦਿਖਾਉਣਾ ਅੱਗੇ। ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖ ਲਿਓ ਕਿ ਆਹ ਸਿਸਟਮ ਹੈ, ਖਿਲਾਫ ਨਹੀਂ। ਅੱਗੇ ਵੀ ਗੱਲਬਾਤ ਆ ਸਾਡੀ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ। ਵੀਡੀਓ ਤੁਸੀਂ ਧਿਆਨ ਦੇ ਨਾਲ ਦੇਖ ਲਓ ਕਿ ਮਾਤਾ ਜੀ ਭਾਈ ਤੁਹਾਡੀਆਂ ਅੱਖਾਂ ਠੀਕ ਕੀਤੀਆਂ ਸੀਗੀਆਂ ਕਿ ਸਾਡੇ ਕੋਲ ਹੀ ਆ ਕੇ ਜਿਹੜੇ ਦੁੱਖ ਦੂਰ ਹੁੰਦੇ ਨੇ। ਹੋਰ ਇਹਨਾਂ ਦਾ ਕਹਿਣਾ ਕਿ 20-20 ਘੰਟੇ ਕੋਈ ਬੰਦਾ ਬੋਲ ਨਹੀਂ ਸਕਦਾ, ਅਸੀਂ 20-20 ਘੰਟੇ ਕੁੱਤਿਆਂ ਵਾਂਗੂ ਭਕਾਈ ਮਾਰਦੇ ਹਾਂ, ਕਿ ਤੁਸੀਂ 5-4 ਘੰਟੇ ਬੋਲੋਗੇ, 5-4 ਘੰਟੇ ਬੋਲ ਕੇ ਤੁਸੀਂ ਚੁੱਪ ਕਰ ਜਾਓਗੇ, ਕਿ ਛੇਵੇਂ ਘੰਟੇ 'ਤੇ ਤੁਹਾਡੇ ਤੋਂ ਕੁਝ ਬੋਲਿਆ ਨਹੀਂ ਜਾਣਾ, ਕਿ ਅਸੀਂ 20-20 ਘੰਟੇ ਲਗਾਤਾਰ ਬੋਲਦੇ ਹਾਂ। ਕਿ ਜਿਨ੍ਹਾਂ ਨੂੰ ਪੈਸੇ ਬਣਦੇ ਹੋਣ ਉਹਨਾਂ ਤੋਂ ਚਾਹੇ 24 ਘੰਟੇ ਬੁਲਾਈ ਜਾਓ, ਪੈਸੇ ਆਉਣੇ ਚਾਹੀਦੇ ਨੇ। ਆਹ ਦੋਗਲੇ ਚਿਹਰੇ ਦੇਖ ਲਓ ਤੁਸੀਂ ਧਿਆਨ ਦੇ ਨਾਲ ਜਿਹੜੇ ਵਿੱਚ ਬੈਠੇ ਨੇ ਸਾਡੇ ਬੁੜੇ ਲਾ ਲਓ, ਜਿਹੜੇ ਆਪਦੇ ਆਪ ਨੂੰ ਕਹਿੰਦੇ ਸਾਡੀ ਤਾਂ ਉਮਰ ਖਤਮ ਹੋਈ ਵੀ ਹੈ ਜਾ ਕੇ, ਅਤੇ ਆਪਦੇ ਗੁਰੂ ਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਜਾ ਕੇ ਨਤਮਸਤਕ ਨਹੀਂ ਹੁੰਦੇ। ਉੱਥੇ ਇਹਨਾਂ ਦੇ ਗੋਡੇ ਦੁਖਣ ਲੱਗ ਜਾਂਦੇ ਨੇ, ਬੈਠਣ ਨੂੰ ਵੀ ਤਕਲੀਫ ਹੁੰਦੀ ਹੈ ਕਿ ਸਾਨੂੰ ਬੈਠਣ ਲਈ ਬਰਾਬਰ ਜਗ੍ਹਾ ਚਾਹੀਦੀ ਹੈ ਮਹਾਰਾਜ ਦੇ, ਹੈ ਨਾ। ਅਤੇ ਇੱਥੇ ਐਂ ਬੈਠੇ ਚੌਕੜੀਆਂ ਲੱਤਾਂ ਸਿੱਧੀਆਂ ਕਰਕੇ ਟੇਢੀਆਂ ਕਰਕੇ, ਅਤੇ ਗੁਰਦੁਆਰੇ ਬਹਿਣ ਤੋਂ ਇਹ ਭੱਜਦੇ ਨੇ, ਉੱਥੇ ਲੜਾਈ ਦਾ ਕੰਮ, ਹੈ ਨਾ। ਅਤੇ ਆਹ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖ ਲਓ, ਇਹਦੇ ਖਿਲਾਫ ਨਹੀਂ ਗੱਲ, ਜੋ ਹਕੀਕਤ ਆ।
ਕਿ ਜਿਹੜੇ ਸੂਟੇ ਪੀਂਦੇ ਆ, ਕਿ ਸੂਟਿਆਂ ਨਾਲ ਹੀ ਕੰਮ ਚੱਲਦਾ, ਫਿਰ ਮਾਤਾ ਨੂੰ ਭਾਈ ਤੇਰਾ ਆਪਰੇਸ਼ਨ ਨਹੀਂ ਹੋਣ ਦੇਣਾ, ਕਿ ਤੈਨੂੰ ਐਂ ਠੀਕ ਕਰ ਦਾਂਗੇ, ਕਿ ਸਾਡੇ ਬਾਬੇ ਦੀ ਮਿਹਰ ਹੋ ਜੂ। ਕਿ ਅਸਲ ਦੇ ਵਿੱਚ ਜੇਕਰ ਬਾਬਾ ਹੈ, ਹੈ ਨਾ, ਮੰਨਦੇ ਹੋ ਤੁਸੀਂ, ਅਸੀਂ ਤਾਂ ਇੱਕ ਉਹ ਅਕਾਲ ਪੁਰਖ ਨੂੰ ਮੰਨਦੇ ਹਾਂ ਸਿਰਫ, ਕਿ ਬਸ ਉਹ ਇੱਕ ਹੈ, ਉਹ ਤੋਂ ਹੋਰ ਬਿਨਾਂ ਦੂਜਾ ਕੋਈ ਨਹੀਂ। ਬਸ ਇੱਕ ਆ ਜਿਹਨੇ ਸਾਰੀ ਦੁਨੀਆ ਰਚਾਈ ਹੋਈ ਹੈ। ਕਿ ਬਸ ਅਸੀਂ ਉਸ ਇੱਕ ਨੂੰ ਮੰਨਦੇ ਹਾਂ ਜਿਹਦੇ ਸਿਰ 'ਤੇ ਸਾਰਾ ਕੁਛ ਚੱਲਦਾ ਸਿਸਟਮ ਇਹ। ਅਸੀਂ ਨਹੀਂ ਮੰਨਦੇ ਜੇ ਐਡੇ ਤੁਸੀਂ ਕਹਿੰਦੇ ਹੋ ਕਿ ਸਾਡੇ ਇਹਨਾਂ ਦੇ ਵਿੱਚ ਜਿਹੜੇ ਤੁਸੀਂ ਜਿਨ੍ਹਾਂ ਨੂੰ ਵੀ ਤੁਸੀਂ ਧਿਆਉਂਦੇ ਹੋ ਕਿ ਸਾਡੇ ਸ਼ਕਤੀ ਹੈਗੀ ਆ, ਫਿਰ ਕਰਪਸ਼ਨ ਖਤਮ ਕਰਕੇ ਦਿਖਾਓ, ਜਿਹੜਾ ਪਾਣੀ ਇੰਨਾ ਨੀਵਾਂ ਚਲਿਆ ਗਿਆ ਉਹਨੂੰ ਉੱਚਾ ਕਰਕੇ ਦਿਖਾਓ। ਉਹ ਸਿਸਟਮ ਤੁਸੀਂ ਠੀਕ ਕਰੋ ਜਿਹੜੇ ਕਰਨ ਵਾਲੇ ਨੇ, ਹੈ ਨਾ। ਅਤੇ ਆਹ ਸਿਸਟਮ ਦੇਖ ਲਓ ਤੁਸੀਂ, ਹੁਣ ਮਾਤਾ ਨੂੰ ਕਹੋ ਤੁਸੀਂ ਬੈਠੋ, ਬੈਠ ਤੇਰੇ ਗੋਡੇ ਠੀਕ ਹੋਣਗੇ, ਤੈਨੂੰ ਗੋਡੇ ਨਵੇਂ ਪਾਉਣ ਦੀ ਲੋੜ ਨਹੀਂ ਪੈਣੀ। ਕਿ ਬੈਠ ਔਖੀ ਸੌਖੀ ਭਾਈ, ਤੂੰ ਡਿੱਗੇਂਗੀ ਮੈਂ ਫੜ ਲੂੰ, ਕਿ ਸਿਰ ਝੁਕਾ। ਅਤੇ ਇਹੀ ਹੁਣ ਇਹਨਾਂ ਜਾਣਗੀਆਂ ਗੁਰਦੁਆਰੇ, ਬਸ ਦੂਰੋਂ ਹੀ ਸਤਿ ਸ੍ਰੀ ਅਕਾਲ ਮੱਥਾ ਐਂ ਜੇ ਕਰ ਦੇਣਾ ਕਿ ਬਸ ਗੋਡੇ ਦੁਖਦੇ ਆ ਬਾਬਾ, ਸਾਡੇ ਤੋਂ ਝੁਕਿਆ ਨਹੀਂ ਜਾਂਦਾ। ਅਤੇ ਡੇਰਿਆਂ 'ਤੇ ਜਾ ਕੇ ਐਂ ਡਿੱਗਣਗੀਆਂ ਕਿ ਸ਼ਾਇਦ ਠੀਕ ਹੋ ਜਾਣ। ਪਾਠ ਨਹੀਂ ਪੜ੍ਹਨਾ ਇਹਨਾਂ ਨੇ, ਕਦੇ ਵਾਹਿਗੁਰੂ ਦਾ ਨਾਮ ਵੀ ਨਹੀਂ ਜਪਣਾ। ਅਤੇ ਉੱਥੇ ਜਦੋਂ ਕਹਿੰਦੇ ਨੇ ਚੌਂਕੀਆਂ ਭਰਨੀਆਂ ਪੈਣਗੀਆਂ, ਭਾਈ ਆਉਂਗੇ? ਆਵਾਂਗੇ ਜੀ। ਨਸ਼ਾ ਛੱਡੋਗੇ? ਦਾਰੂ ਨਹੀਂ ਪੀਣੀ, ਸਾਰਾ ਕੁਛ ਛੱਡ ਦਾਂਗੇ ਜੀ। ਅਤੇ ਜਦੋਂ ਹੋਰ ਕਿਤੇ ਗੱਲ ਕਹਿਣੀ ਹੁੰਦੀ ਆ, ਉੱਥੇ ਇਹਨਾਂ ਦਾ ਮੂੰਹ ਮੁੱਖ ਮੁੜ ਜਾਂਦਾ ਕਿ ਇਹਦੇ ਨਾਲ ਕੀ ਲਿੰਕ ਹੈ, ਇਹਦੇ ਨਾਲ ਕੀ ਲਿੰਕ ਹੈ ਭਾਈ ਇਹ ਗੱਲ ਕਹਿਣ ਦਾ। ਕਿ ਸੱਤ ਚੌਂਕੀਆਂ ਭਰਨੀਆਂ ਪੈਣਗੀਆਂ, ਇੰਨੇ ਤੋਂ ਇੰਨੇ ਵਜੇ ਤੱਕ ਬਹਿਣਾ ਪਿਆ ਕਰੂ, ਧੁੱਪੇ ਬਹਿਣਾ ਪਿਆ ਕਰੂ, ਬਹਿਣਗੇ। ਕਿ ਲੋੜ ਨਹੀਂ ਪੈਣੀ, ਗੋਡੇ ਸੈੱਟ ਹੋ ਜਾਣਗੇ। ਲੈ ਭਾਈ ਹੁਣ ਬਿਠਾਤਾ ਤਾਂ ਹੁਣ ਪੁੱਛ ਲਿਆ ਕਿੰਨੇ ਪਰਸੈਂਟ ਫਰਕ ਪੈ ਗਿਆ ਇੰਨੇ ਕੁ ਬਹਿਣ ਨਾਲ ਜਾਂ ਮੱਥਾ ਟੇਕਣ ਦੇ ਨਾਲ। ਮਾਤਾ ਨੇ ਕਹਿ ਤਾ ਕਿ ਭਾਈ ਮੈਨੂੰ 100 ਦੇ ਵਿੱਚੋਂ 60% ਫਰਕ ਪੈ ਗਿਆ, ਕਿ ਪਹਿਲਾਂ ਨਹੀਂ ਬੈਠਿਆ ਜਾਂਦਾ ਸੀ, ਹੁਣ ਬੈਠਣ ਦੀ ਕੋਸ਼ਿਸ਼ ਕਰੂਗੀ। ਦੇਖੋ, ਇਹ ਢੋਂਗ ਨੇ ਸਾਰੇ, ਸਿਰਫ ਢੋਂਗ, ਹੋਰ ਕੁਛ ਨਹੀਂ। ਅਸੀਂ ਨਹੀਂ ਮੰਨਦੇ ਇਹ ਚੀਜ਼ਾਂ ਨੂੰ, ਅਸੀਂ ਉਹ ਅਕਾਲ ਪੁਰਖ ਨੂੰ ਮੰਨਦੇ ਹਾਂ ਕਿ ਉਹ ਸੇਵਾ ਅਕਾਲ ਪੁਰਖ, ਉਹ ਸਭ ਤੋਂ ਵੱਡੀ ਸੇਵਾ। ਬਸ ਇੱਕ ਉਹ ਅਕਾਲ ਪੁਰਖ ਨੂੰ ਅਸੀਂ ਮੰਨਦੇ ਹਾਂ ਜਿਹਦੀ ਸੇਵਾ ਦੇ ਵਿੱਚ ਆਹ ਬੰਦੇ ਸਾਹ ਲੈ ਰਹੇ ਆ, ਚੱਲ ਰਹੇ ਆ, ਉਹ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਕਿ ਆਪਦੇ ਮਾਂ ਪਿਓ ਦੀ ਸੇਵਾ ਕਰੋ, ਉਹ ਸਭ ਤੋਂ ਵੱਡੀ ਸੇਵਾ ਹੈ। ਹਰ ਇੱਕ ਥਾਂ 'ਤੇ ਜਾ ਕੇ ਨਾ ਪੈਰ ਮਸਤਕ ਸਿੱਟਿਆ ਕਰੋ, ਆਪਦਾ ਸਿਰ ਹਰ ਥਾਂ 'ਤੇ ਝੁਕਾ ਦਿੰਦੇ ਹੋ ਜਾ ਕੇ। ਇਹ ਸਿਰ ਸਿਰਫ ਝੁਕੂਗਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਝੁਕੂਗਾ, ਜਿਹੜੇ ਸਾਡੇ 11ਵੇਂ ਗੁਰੂ ਨੇ, ਜਿਹੜੇ ਸਾਡੇ, ਅਸੀਂ ਉਹਨਾਂ ਮੂਹਰੇ ਹੀ ਸਿਰ ਝੁਕਾਉਂਦੇ ਹਾਂ। ਜਿਹੜੇ ਆ ਦੋਗਲੇ ਚਿਹਰੇ ਜਿਹੜੇ ਵਿੱਚ ਬੈਠੇ ਨੇ, ਜਿਹੜੇ ਨਕਲੀ ਸਿੱਖ ਜਿਹੜੇ ਵਿੱਚ ਬੈਠੇ ਨੇ, ਗਿੱਦੜ ਵਿੱਚ ਜਿਹੜੇ ਬੈਠੇ ਨੇ, ਆਪਦੇ ਆਪ ਨੂੰ ਬਾਹਲੇ ਵੱਡੇ ਕਹਾਉਂਦੇ ਨੇ ਅਤੇ ਜਾ ਕੇ ਉੱਥੇ ਡਿੱਗਦੇ ਨੇ। ਅਤੇ ਜਿੱਥੇ ਕੰਮ ਕਰਨਾ ਹੁੰਦਾ, ਸੇਵਾ ਕਰਨੀ ਹੁੰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਅਤੇ ਉੱਥੇ ਵੀ ਭੱਜਦੇ ਨੇ ਫਿਰ ਇਹ ਕਿ ਸੇਵਾ ਵੀ ਨਹੀਂ ਹੁੰਦੀ। ਇੱਥੇ ਹੁਣ ਜੇ ਝਾੜੂ ਲਾਉਣ ਦੀ ਵੀ ਕਹਿ ਤੀ, ਕੁਛ ਵੀ ਕਰਨ ਨੂੰ ਕਹਿ ਤਾ, ਤਾਂ ਐਂ ਗੋਲੀ ਵਾਂਗੂ ਕੰਮ ਕਰਨਗੇ, ਠੀਕ ਹੋਣਗੇ।
ਕਿ ਇਹ ਲੋਕਾਂ ਨੂੰ, ਸਾਡੇ ਲੋਕਾਂ ਨੂੰ ਇਹ ਅਕਲ ਸਾਰੀ ਉਮਰ ਨਹੀਂ ਆਉਣੀ ਕਿ ਤੁਸੀਂ ਆਪਦੇ ਗੁਰੂ ਨੂੰ ਛੱਡ ਕੇ ਹੋਰ ਥਾਂ ਥਾਂ 'ਤੇ ਧੱਕੇ ਖਾਂਦੇ ਫਿਰਦੇ ਹੋ। ਪੜ੍ਹਨਾ ਨਹੀਂ ਕੁਛ, ਬਾਣੀ ਨੂੰ ਵਿਚਾਰਨਾ ਨਹੀਂ, ਬਾਣੀ ਦੇ ਅਰਥ ਨਹੀਂ ਕੱਢਣੇ, ਕਦੇ ਵਾਹਿਗੁਰੂ ਦਾ ਜਾਪ ਨਹੀਂ ਕਰਨਾ, ਮੂਲ ਮੰਤਰ ਨਹੀਂ ਪੜ੍ਹਨਾ ਕਦੇ, ਕਿ ਬਸ ਕੰਮ ਆ ਜਾ ਕੇ ਡੇਰਿਆਂ 'ਤੇ ਜਾ ਕੇ ਮੱਥਾ ਟੇਕਾਂਗੇ, ਭਾਈ ਉਹਨਾਂ ਦੀ ਡਿਊਟੀ ਹੈ, ਉਹਨਾਂ ਨੇ ਸਾਡਾ ਕੰਮ ਨਿਬੇੜ ਦੇਣਾ, ਉਹਨਾਂ ਨੇ ਤਾਂ ਹਾਜ਼ਰੀ ਲਵਾ ਦੇਣੀ, ਅਸੀਂ ਤਾਂ ਜਾ ਕੇ ਮੱਥਾ ਟੇਕ ਦੇਣਾ, 500-500 ਰੁਪਏ ਰੱਖ ਦੇਣਾ, ਕੰਮ ਹੋ ਗਿਆ। ਜੇ ਬਾਹਲੇ ਪੈਸੇ ਵਾਲਾ ਬੰਦਾ, ਉਹਨੇ ਗੱਡੀ ਦੇ ਦੇਣੀ ਆ, ਠੀਕ ਜਿਹਾ ਹੈਗਾ, ਉਹਨੇ 10-11 ਹਜ਼ਾਰ ਭੇਟਾ ਚੜ੍ਹਾ ਦੇਣੀ ਆ ਕਿ ਹਾਂਜੀ ਸਾਡਾ ਕੰਮ ਹੋ ਗਿਆ, ਰੁਕਿਆ ਹੋਇਆ ਸੀ ਬਹੁਤ ਟਾਈਮ ਦਾ, ਉਹ ਕੰਮ ਵੈਸੇ ਵੀ ਹੋ ਜਾਣਾ ਹੁੰਦਾ। ਕਿ ਅਰਦਾਸ ਬੇਨਤੀ ਆਪ ਨਹੀਂ ਉਸ ਅਕਾਲ ਪੁਰਖ ਦੇ ਕੋਲੇ ਕਰਨੀ ਕਿ ਸਾਡੀ ਤਾਂ ਬਾਬਾ ਮੰਨਦਾ ਨਹੀਂ, ਕਿ ਆਹ ਡੇਰਾ ਵਾ ਜਿਹੜਾ ਸਿਸਟਮ ਚੱਲ ਰਿਹਾ, ਕਿ ਇਹਨਾਂ ਦੀ ਗੱਲ ਮੰਨੂਗਾ, ਕਿ ਸਾਡੇ ਹੱਕ ਦੇ ਵਿੱਚ ਤਾਂ ਬਾਬਾ ਹੈ ਹੀ ਨਹੀਂ, ਸਾਡੇ ਨਾਲ ਪਤਾ ਨਹੀਂ ਕਿ ਨਾਰਾਜ਼ ਹੋਇਆ ਹੋਇਆ। ਕਿ ਜਦੋਂ ਤੁਸੀਂ ਧਿਆਉਂਗੇ, ਜਾਪ ਕਰੋਗੇ, ਮੂਲ ਮੰਤਰ ਪੜ੍ਹੋਗੇ, ਸਾਰੇ ਕੰਮ ਰੁਕੇ ਹੋਏ ਹਰ ਇੱਕ ਇਨਸਾਨ ਦੇ ਹੁੰਦੇ ਨੇ। ਸਭ ਤੋਂ ਵੱਡਾ ਦੁੱਖ ਆ ਕਿ ਜਿਹੜੇ ਆ ਨਕਲੀ ਆਪਦੇ ਆਪ ਨੂੰ ਜਿਹੜੇ ਸਿੱਖ ਬਣੇ ਹੋਏ ਨੇ, ਗਿੱਦੜ ਫਸੇ ਹੋਏ ਨੇ ਆ ਤਾਜ ਦੇ ਵਿੱਚ, ਜਿਹੜੇ ਕਿ ਇੱਕ ਨਾਮ ਅਖਵਾ ਲੈਂਦੇ ਨੇ ਕਿ ਅਸੀਂ ਸਰਦਾਰ ਆ, ਉਹ ਨਕਲੀ ਜਿਹੜੇ ਗਿੱਦੜ ਮੂੰਹੀ ਵਾਲੇ ਆ, ਉਹਨਾਂ 'ਤੇ ਬਹੁਤ ਗੁੱਸਾ ਆਉਂਦਾ ਕਿ ਤੁਸੀਂ ਆਹ ਤਾਜ ਲਾਹ ਦਿਓ, ਜੇ ਹੋਰ ਕਿਤੇ ਜਾ ਕੇ ਧੱਕੇ ਖਾਣੇ ਆ, ਕਿ ਸਾਡੀ ਆ ਜਿਹੜੀ ਗੁਰੂਆਂ ਨੇ ਬਖਸ਼ੀ ਹੋਈ ਆ, ਜਿਹਦੀ ਖਾਤਰ ਇੰਨੀਆਂ ਸ਼ਹਾਦਤਾਂ ਹੋਈਆਂ, ਕਿ ਤੁਸੀਂ ਹਰ ਥਾਂ 'ਤੇ ਜਾ ਕੇ ਨੱਕ ਰਗੜਨ ਲੱਗ ਜਾਂਦੇ ਹੋ, ਨੱਕ ਰਗੜਨ ਲੱਗ ਜਾਂਦੇ ਹੋ ਹਰ ਥਾਂ 'ਤੇ ਜਾ ਕੇ। ਕਿ ਦੁੱਖ ਆਉਂਦਾ ਕਿ ਤੁਸੀਂ ਪੜ੍ਹਦੇ ਕਿਉਂ ਨਹੀਂ? ਊਂ ਆਪਦੇ ਆਪ ਨੂੰ ਕਹਿੰਦੇ ਸਾਡੀ ਉਮਰ ਹੋ ਚੁੱਕੀ ਹੈ, ਕਿ ਤੁਹਾਨੂੰ ਇਤਿਹਾਸ ਨਹੀਂ ਪੂਰਾ ਪਤਾ। ਜੇ ਇਤਿਹਾਸ ਪਤਾ ਹੋਊਗਾ ਤਾਂ ਤੁਸੀਂ ਨਾ ਜਾਓ, ਵਿਸ਼ਵਾਸ ਰੱਖੋ ਆਪਦੇ ਗੁਰੂ ਦੇ ਵਿੱਚ।